ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh ਵੱਲੋਂ ਪਿਆਰ ਭਰੀ Sat Sri Akal। ਜਿਹੜਾ ਅੱਜ ਦਾ ਆਪਣਾ ਟੌਪਿਕ ਆ, ਅੱਜ ਦਾ ਆਪਣਾ ਟੌਪਿਕ ਹੈਗਾ, ਪਹਿਲਾਂ ਵੀ ਆਪਾਂ ਦੋ ਵੀਡੀਓ ਬੰਨ ਪੈਣ ਤੇ ਬਣਾ ਰਹੇ ਆ, ਜਿਸ ਦੀ ਬਿਮਾਰੀ ਬਹੁਤ ਜ਼ਿਆਦਾ ਚੱਲ ਰਹੀ ਹੈਗੀ। ਅੱਜ ਸਵੇਰੇ ਸਵੇਰੇ ਜੌਨ ਸਿੰਘ ਵਾਲੇ ਤੋਂ ਆਇਆ, ਉਹ ਸਾਨ ਨੂੰ ਬੰਨ ਪਿਆ ਵਾ ਸੀਗਾ। ਉਹਦੇ ਉੱਤੇ ਕੱਲ੍ਹ ਦਾ ਮੈਂ ਖੋਜ ਕਰ ਕਰਕੇ ਆਪਦੇ ਉਸਤਾਦ ਨੂੰ ਪੁੱਛ ਕੇ ਆਇਆ। ਉਹਦੇ ਤੇ ਆਪਾਂ ਸੁਬਾਹ ਸੁਬਾਹ ਖੋਜ ਕੀਤੀ ਤੇ ਉਹਦੇ ਇਹ ਜਾਣਕਾਰੀ ਮਿਲੀ ਵੀ ਆਪਾਂ 1 ਕਿਲੋ ਐਲੋਵੀਰਾ ਲੈਣਾ ਹੈ। ਐਲੋਵੀਰਾ ਲੈ ਕੇ ਇਹਨੂੰ ਆਪਾਂ ਤੇ ਜਿਹੜੀ ਇਹਦੇ ਵਿੱਚ ਜੈਲ ਆ ਗਈ, ਉਹ ਆਪਾਂ 1 ਕਿਲੋ ਕੱਢ ਲੈਣੀ ਆ। 1 ਕਿਲੋ ਹੀ ਆਪਾਂ ਉਹਦੇ ਵਾਸਤੇ ਖੰਡ ਲੈ ਲੈਣੀ ਆਗੀ। ਇਹਨੂੰ ਆਪਾਂ 1 ਕਿਲੋ ਨੂੰ ਇਹਦੇ ਵਿੱਚ 1 ਕਿਲੋ ਪਾਣੀ ਪਾ ਲੈਣਾ ਹੈਗਾ ਤੇ ਇਹਨੂੰ ਪੂਰਾ ਉਬਾਲ ਲੈਣਾ ਹੈਗਾ। ਜਦੋਂ ਐਨ ਪੂਰਾ ਉਬਲ ਗਿਆ ਇਹ, ਜਦੋਂ ਉਬਲ ਗਿਆ, ਪੂਰਾ ਵਧੀਆ ਬਣ ਗਿਆ ਇਹ, ਮਤਲਬ ਵੀ ਆਪਾਂ ਨੂੰ, ਉਦੋਂ ਆਪਾਂ ਇਹਨੂੰ ਕੀ ਕਰਨਾ ਹੈਗਾ, ਉਹਦੇ ਵਿੱਚ ਆਪਾਂ ਖੰਡ ਪਾ ਦੇਣੀ ਹੈਗੀ। ਜਦੋਂ ਆਪਾਂ ਖੰਡ ਪਾਤੀ, ਦੋਨਾਂ ਨੂੰ ਫਿਰ ਆਪਾਂ ਪੂਰਾ ਰਿੰਨ੍ਹਣਾ ਹੈਗਾ। ਰਿੰਨ੍ਹਣ ਤੋਂ ਬਾਅਦ ਫਿਰ ਆਪਾਂ ਇਹਨੂੰ ਥੱਲੇ ਲਾਹ ਲੈਣਾ। ਆਪਾਂ ਇਹਨੂੰ ਥੱਲੇ ਲਾਹ ਕੇ ਇਹਨੂੰ ਆਪਾਂ ਕਿਸੇ ਪੁਣਨੀ ਦੇ ਨਾਲ ਜਾਂ ਕਿਸੇ ਕੱਪੜੇ ਦੀ ਮਦਦ ਦੇ ਨਾਲ ਇਹਨੂੰ ਆਪਾਂ ਪੁਣ ਲੈਣਾ ਹੈਗਾ। ਪੁਣ ਕੇ ਆਪਾਂ ਜੇ ਅਗਰ ਇਹ ਮਟੀਰੀਅਲ ਸਾਈਡ ਤੇ ਰੱਖ ਲੈਣਾ, ਆਪਾਂ ਉਹਨੂੰ ਅੱਧੇ ਕਿਲੋ ਦੀ ਇੱਕ ਖੁਰਾਕ ਦੇਣੀ ਆ ਪਸ਼ੂ ਨੂੰ, ਔਰ ਅੱਧੇ ਕਿਲੋ ਦੀ ਇੱਕ ਦੇ ਦਿਓ। ਅਗਰ ਤੁਹਾਨੂੰ ਅੱਧੇ ਕਿਲੋ ਦੇ ਨਾਲ ਐਂ ਲੱਗਦਾ ਵੀ ਕੁਛ ਮਾੜਾ ਜਿਹਾ ਇਹਨੂੰ ਫਰਕ ਪਿਆ ਹੈ, ਦੋ ਖੁਰਾਕਾਂ ਦੇਣ ਨਾਲ ਜਾਂ 1 ਕਿਲੋ ਐਲੋਵੀਰਾ ਦੇਣ ਦੇ ਨਾਲ ਜੇ ਫਰਕ ਪਿਆ ਤੁਹਾਨੂੰ ਲੱਗਦਾ ਹੈ, ਤਾਂ ਫਿਰ 1 ਕਿਲੋ ਤੁਸੀਂ ਹੋਰ ਤਿਆਰ ਕਰ ਲਓ। ਜਦੋਂ ਤੁਸੀਂ ਹੋਰ ਤਿਆਰ ਕਰ ਲਓਗੇ, ਤੁਹਾਨੂੰ ਜਦੋਂ ਤਾਂ ਬੰਨ ਖੁੱਲ੍ਹਣ ਦੀ ਉਮੀਦ ਹੋ ਜਾਂਦੀ ਆ, ਫਿਰ ਤਾਂ ਬੰਦਾ ਨੂੰ ਉਤਸ਼ਾਹ ਮਿਲ ਜਾਂਦਾ, ਫਿਰ ਆਪਾਂ ਹੋਰ ਤਿਆਰ ਕਰ ਸਕਦੇ। 1 ਕਿਲੋ ਦੀ ਤੁਹਾਨੂੰ ਇਹ ਵਿਧੀ ਦੱਸੀ ਹੈਗੀ। ਇਹਦੇ ਤੋਂ ਪਹਿਲਾਂ ਦੋ ਵੀਡੀਓ ਹੋਰ ਵੀ ਬਣਾ ਚੁੱਕਿਆ। ਇਹ ਭਾਈ ਬੰਨ ਚਾਰ ਤਰ੍ਹਾਂ ਦਾ ਹੁੰਦਾ ਹੈਗਾ। ਇਹ ਨਹੀਂ ਪਤਾ ਵੀ ਕਿਸੇ ਪਸ਼ੂ ਨੂੰ ਕਿਸੇ ਚੀਜ਼ ਨਾਲ ਆਰਾਮ ਆਉਂਦਾ, ਕਿਸੇ ਪਸ਼ੂ ਨੂੰ ਕਿਸੇ ਨਾਲ ਆਉਂਦਾ। ਇਹ ਬੰਦਿਆਂ ਦੀ ਤਰ੍ਹਾਂ ਹੈ, ਜਿਵੇਂ ਕਿਸੇ ਕਿਸੇ ਡਾਕਟਰ ਤੋਂ ਆਰਾਮ ਆਉਂਦਾ, ਕਿਤੇ ਕਿਸੇ ਤੋਂ ਆਉਂਦਾ ਹੈਗਾ। ਵੇਖੋ, ਮੈਂ ਤਾਂ ਇੱਕ ਮਿਹਨਤ ਕਰਨ ਵਾਲਾ ਬੰਦਾ, ਕਰਨ ਵਾਲਾ ਮੇਰਾ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਹੈਗਾ। ਮੈਂ ਕੁਛ ਨਹੀਂ ਗਾ ਮੇਰੇ ਕੋਲੇ। ਮੈਂ ਕੋਹੜ ਪੋੜ ਔਰ ਜਰੀਆ ਔਰ ਮੇਰਾ ਪੁਰਾਣਾ 40, 30, 35, 40 ਸਾਲ ਦਾ ਪੁਰਾਣਾ ਤਜਰਬਾ ਮੇਰਾ, ਮੈਂ ਪਸ਼ੂਆਂ ਨਾਲ ਜੁੜਿਆ, ਪਸ਼ੂਆਂ ਨਾਲ ਪਿਆਰ ਕਰਦਾ ਹੋਇਆ। ਮੈਂ ਇਹ ਵੀਡੀਓ ਦੇ ਮਾਧਿਅਮ ਰਾਹੀਂ ਮੈਂ ਇੱਕ ਜਾਗਰੂਕ ਕਰਨ ਵਾਸਤੇ ਕਿਸਾਨ ਭਰਾਵਾਂ ਨੂੰ, ਕਿਸਾਨ ਭਰਾਵਾਂ ਦੀ ਮਦਦ ਕਰਨ ਵਾਸਤੇ ਕਰਕੇ ਮੈਂ ਨਵੀਆਂ ਨਵੀਆਂ ਖੋਜਾਂ ਕਰਕੇ ਨਵੀਆਂ ਨਵੀਆਂ ਮੈਂ ਲਿਆ ਰਿਹਾ ਹੈਗਾ। ਤੁਸੀਂ ਮੇਰੀਆਂ ਪੁਰਾਣੀਆਂ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਭਰਪੂਰ ਹੁੰਗਾਰਾ ਦਿੱਤਾ ਸਾਰੀ ਬੈਲਟ ਨੇ, ਤੇ Gurlabh Singh ਵੱਲੋਂ ਕੋਟੀ ਕੋਟੀ।